ਬੜਾ ਅਫਸੋਸ ਹੋਇਆ ਜੀ, ਬਹੁਤ ਮਾੜੀ ਗੱਲ ਹੋਈ ਹੈ। ਸਾਡੇ ਬਹੁਤ ਸਰਕਰਦਾ ਸਾਥੀ ਸਨ, ਲੀਡਰ ਸਨ ਤੇ ਕੰਪੇਨ ਦੇ ਦੌਰਾਨ ਹੀ ਪਾਰਟੀ ਦਾ ਕੰਮ ਕਰਦੇ ਹੀ ਉਹਨਾਂ ਡੈਥ ਹੋਈ ਹੈ। ਬਹੁਤ ਪਾਰਟੀ ਵਾਸਤੇ ਅਨਫੋਰਚੂਨੇਟ ਗੱਲ ਹੈ। ਉਹਨਾਂ ਦੀ ਕਮਿਟਮੈਂਟ ਜਿਹੜੀ ਪਾਰਟੀ ਪ੍ਰਤੀ ਹੈ, ਤੁਸੀਂ ਵੇਖ ਸਕਦੇ ਹੋ, ਮੈਨੂੰ ਸਾਥੀਆਂ ਨੇ ਦੱਸਿਆ ਵੀ ਹੈ ਕਿ ਸਵੇਰੇ ਪਿੰਡ 5 ਵਜੇ ਹੀ ਪਹੁੰਚ ਗਏ ਸੀ। ਉੱਥੇ ਹੀ ਫਿਰ ਕਿਸੇ ਆਦਮੀ ਨੂੰ ਉਹਨਾਂ ਕਿਹਾ ਕਿ ਮੈਂ ਨਹਾ ਲਵਾਂ, ਤਿਆਰ ਹੋ ਗਿਆ, ਪਰ 2 ਘੰਟੇ ਬਾਅਦ ਕੁਝ ਹੋਇਆ ਜੀ। ਮੈਂ ਵੀ ਕਿਉਂਕਿ ਕੱਲ੍ਹ ਸ਼ਾਮ ਹੀ ਕਿਸੇ ਫੈਮਿਲੀ ਫੰਕਸ਼ਨ ਦੇ ਵਿੱਚ ਚੰਡੀਗੜ੍ਹ ਪਹੁੰਚ ਗਿਆ ਸੀ, ਤੇ ਰਸਤੇ 'ਚ ਹੀ ਮੈਨੂੰ ਫਿਰ ਸਾਡੇ ਜਨਰਲ ਸੈਕਟਰੀ ਆਰਗੇਨਾਈਜੇਸ਼ਨ ਜਿਹੜੇ ਨੇ ਕੈਪਟਨ ਸੰਦੀਪ ਸਿੰਘ ਸੰਧੂ, ਉਹਨਾਂ ਇਤਲਾਹ ਦਿੱਤੀ ਕਿ ਆਹ ਗੱਲ ਹੋ ਗਈ। ਅਨਫੋਰਚੂਨੇਟ, ਬਹੁਤ ਹੀ ਮਾੜੀ ਗੱਲ ਹੈ ਜੀ। ਕੋਈ ਇਹ ਜਾਣ ਦਾ ਟਾਈਮ ਨਹੀਂ ਸੀ ਜੀ। 71 ਸਾਲ ਦੀ ਉਮਰ ਸੀ ਉਹਨਾਂ ਦੀ।
ਪਾਰਟੀ ਲਈ ਬੜਾ ਕੰਮ ਕੀਤਾ ਜੀ, ਚੜ੍ਹਦੀ ਕਲਾ ਲਈ ਪਾਰਟੀ।
ਸਾਰਿਆਂ ਨਾਲੋਂ ਵੱਡੀ ਵੇਖੋ ਚੜ੍ਹਦੀ ਕਲਾ ਤੇ ਉਹਨਾਂ ਦੇ ਫਾਦਰ ਤੋਂ ਉਹਨਾਂ ਦੀ ਸਾਰਿਆਂ ਨਾਲੋਂ ਵੱਡੀ ਕਮਿਟਮੈਂਟ ਹੈ। ਅੱਜ ਦੇ ਦਿਨ ਕਮਿਟਮੈਂਟ ਨਹੀਂ ਲੱਭਦੀ ਜੀ।
ਹਾਂਜੀ।
ਅਸੀਂ ਤੇ ਰੋਜ਼ ਸਿਆਸਤ ਦੇ ਵਿੱਚ ਆ, ਪਾਰਟੀਆਂ ਦੇ ਵਿੱਚ ਲੋਕਾਂ ਦੀ ਕਮਿਟਮੈਂਟ ਵੀ ਜਿਹੜੀ ਹੈ ਸਾਰਿਆਂ ਨਾਲੋਂ ਵੱਡੀ ਤੇ ਕੁਐਸਚਨ ਮਾਰਕ ਉਸੇ ਤੇ ਹੀ ਹੈ। ਲੋਕਾਂ ਦੀ ਕਮਿਟਮੈਂਟ ਹੀ ਹੈ ਨਹੀਂ। ਅੱਜ ਵੀ ਵੇਖੋ ਇਲੈਕਸ਼ਨ ਦੇ ਵਿੱਚ 5 ਵਜੇ ਸਵੇਰੇ ਪਹੁੰਚਣਾ।
ਬਿਲਕੁਲ।
ਹਾਂ, ਤੇ ਬਹੁਤ ਵੱਡਾ ਸਪੈਸ਼ਲੀ ਇਸ ਏਰੀਏ ਨੂੰ, ਬੰਗਾ ਅਸੈਂਬਲੀ ਕਨਸਟੀਚੁਐਂਸੀ ਨੂੰ, ਵੀ ਵਰ ਲੁਕਿੰਗ ਫਾਰਵਰਡ ਇਹਨਾਂ ਨੇ।
ਹਲਕੇ ਦੇ ਲੋਕਾਂ 'ਚ ਬੜਾ ਦੁੱਖ ਹੈ ਜੀ, ਕੋਈ ਹੌਸਲਾ ਅਫਜ਼ਾਈ ਲਈ ਸ਼ਬਦ ਕੋਈ?
ਮੈਂ ਤੇ ਵੇਖਿਆ ਜੀ।
ਬਾਜਵਾ ਸਾਹਿਬ, ਸਮੁੱਚੇ ਦੁਆਬੇ 'ਚ ਹੀ ਪ੍ਰਭਾਵ ਸੀ।
ਹਾਂਜੀ।
ਸਮੁੱਚੇ ਦੁਆਬੇ 'ਚ ਹੀ ਬਹੁਤ।
ਹਾਂ, ਬਿਲਕੁਲ ਜੀ, ਕੋਈ ਦੋ ਰਾਏ ਨਹੀਂ। ਸਾਰੇ ਕਮਿਟਮੈਂਟ, ਜਿਹੜਾ ਬੰਦਾ ਜੀ ਕਮਿਟਡ ਹੈ, ਉਹਦਾ ਪ੍ਰਭਾਵ ਤੇ ਆਬਵੀਅਸਲੀ ਹੋਏਗਾ। ਆ ਪਿੱਛੇ ਹੀ ਮੇਰਾ ਖਿਆਲ ਹੈ ਜੀ ਚੰਦ ਹਫ਼ਤੇ ਪਹਿਲੇ ਹੀ ਇਹਨਾਂ ਦੇ ਏਰੀਏ 'ਚ ਇੱਕ ਪਿੰਡ ਦੇ ਵਿੱਚ ਜਿੱਥੇ ਫੈਸਟੀਵਲ, ਉਹ ਇੱਕ ਟੂਰਨਾਮੈਂਟ ਸੀ, ਮੈਂ ਹੋ ਕੇ ਗਿਆ। ਗੜ੍ਹੀ ਪਿੰਡ ਦੇ ਵਿੱਚ ਉੱਥੇ ਹੋ ਕੇ ਗਏ ਤੇ ਵਿਚਾਰੇ ਪੂਰੇ ਇਸ ਆਸ ਉਮੀਦ ਵਿੱਚ ਸਨ ਕਿ ਤਗੜੇ ਹੋ ਕੇ ਇਲੈਕਸ਼ਨ ਲੜਾਂਗੇ ਤੇ ਐਤਕੀ ਰਿਜ਼ਲਟ ਵੀ ਪਾਰਟੀ ਪ੍ਰਤੀ ਚੰਗਾ ਨਿਕਲੇਗਾ, ਬਟ ਅੱਗੇ ਕੁਦਰਤ ਨੂੰ ਕੀ ਮਨਜ਼ੂਰ ਹੈ, ਪਤਾ ਹੀ ਕਿਸੇ ਨੂੰ ਨਹੀਂ।
ਹੜ੍ਹਾਂ ਦੌਰਾਨ ਵੀ ਪਿੰਡਾਂ 'ਚ ਗਏ ਜੀ, ਹੜ੍ਹਾਂ ਦੌਰਾਨ ਪਿੰਡਾਂ 'ਚ ਗਏ ਜੀ ਔਰ ਪਾਣੀ ਦੇ ਵਿੱਚ ਘੁੰਮਦੇ ਰਹੇ ਜੀ, ਜਿੱਥੇ ਪਿੱਛੇ ਹੜ੍ਹ ਆਏ ਜੀ।
ਬਹੁਤ ਹੀ ਅਨਫੋਰਚੂਨੇਟ ਹੈ ਜੀ। ਬੜੇ ਚੰਗੇ ਕਮਿਟਡ ਸਾਥੀ, ਜਾਨ ਵਾਲੇ ਸਾਥੀ। ਮੈਨੂੰ ਇਹ ਪਤਾ ਕਿ ਪਿੱਛੇ ਅਸੈਂਬਲੀ ਦੇ ਵਿੱਚ ਵੀ ਇੱਕ ਵਾਰ ਕੋਈ ਅਕਾਲੀਆਂ ਨੇ ਕੋਈ ਮਾੜੀ ਚੰਗੀ ਕੋਈ ਗੱਲ ਕਹਿ ਦਿੱਤੀ ਸੀ।
ਵਲਟੋਹੇ ਦੇ।
ਹਾਂ, ਉਹ ਤੁਸੀਂ ਵੇਖਿਆ ਹੀ ਹੈ ਉਸ ਗੱਲ ਨੂੰ ਕਿ ਜਿਹੜਾ ਆਦਮੀ ਦਲੇਰ ਵੀ ਸਨ, ਕਮਿਟਡ ਸੀ। ਵੱਡੀ ਇਹ ਹੈ ਕਿ ਇਸ ਟਾਈਮ ਤੇ ਵਿਸ਼ੇਸ਼ ਤੌਰ ਕਮਿਟਡ ਲੋਕਾਂ ਦੀ ਬਹੁਤ ਵੱਡੀ।
ਉਹਦੇ ਵਿੱਚ ਤਰਲੋਚਨ ਸਿੰਘ ਜੀ ਦਾ ਜਾਣਾ ਪਾਰਟੀ ਵਾਸਤੇ ਤੇ ਏਰੀਏ ਵਾਸਤੇ ਵੀ। ਮੈਂ ਹੁਣ ਵੇਖਿਆ ਪਿੰਡੋਂ ਪਿੰਡ ਲੋਕ ਚੌਂਕਾਂ ਦੇ ਵਿੱਚ, ਸੜਕਾਂ ਤੇ ਉਡੀਕ ਕਰ ਰਹੇ।
ਹਾਂਜੀ।
ਇਹੀ ਇੱਕ ਤੁਹਾਨੂੰ ਪਤਾ ਲੱਗ ਜਾਂਦਾ, ਤਰਜਮਾਨੀ ਹੁੰਦੀ ਹੈ ਕਿ ਸਪੌਂਟੇਨੀਅਸਲੀ ਲੋਕਾਂ ਦਾ ਇੱਜ਼ਤ ਮਾਨ ਸੀ ਤੇ ਇੱਥੇ ਵੀ ਵੇਟ ਕਰ ਰਹੇ ਨੇ। ਅਸੀਂ ਹੁਣ ਰਸਤੇ 'ਚ ਕ੍ਰਾਸ ਹੀ ਕੀਤੇ ਵੀ ਜਸਟ ਵੇਟਿੰਗ, ਮੈਨੂੰ ਇਸੇ ਰਸ਼ ਫਿਰ ਜ਼ਿਆਦਾ ਪੈ ਜਾਏਗਾ।
ਹਾਂਜੀ।
ਦੇਖੋ, ਮੈਂ ਸਮਝਦਾ ਕਿ ਤਰਲੋਚਨ ਸਿੰਘ ਸੂੰਢ ਬਹੁਤ ਵਿਲੱਖਣ ਸ਼ਖਸੀਅਤ ਸੀਗੇ ਸਾਡੇ Punjab ਦੀ, ਔਰ ਮੈਂ ਛੋਟੇ ਛੋਟੇ ਹੁੰਦਿਆਂ ਤੋਂ ਇਹਨਾਂ ਨੂੰ ਦੇਖਦਾ ਰਿਹਾ, ਜਿਸ ਪ੍ਰਕਾਰ ਇਹਨਾਂ ਨੇ ਉਸ ਮਾੜੇ ਦੌਰ ਦੇ ਵਿੱਚ ਕਾਂਗਰਸ ਪਾਰਟੀ, ਸਰਦਾਰ ਬੇਅੰਤ ਸਿੰਘ ਤੇ ਇਹਨਾਂ ਨੇ ਆਪਸ ਵਿੱਚ, ਮਲਕੀਤ ਸਿੰਘ ਦਾਖਾ ਹੁੰਦੇ ਸੀ, ਸੋ Punjab ਦੇ ਲੋਕਾਂ ਦੀ, ਦੱਬਿਆਂ ਦੀ, ਮਿੱਧਿਆਂ ਦੀ, ਕੁਚਲਿਆਂ ਦੀ ਸੇਵਾ ਕੀਤੀ। ਬੇਸ਼ੱਕ ਆਮ ਘਰ ਤੋਂ ਉੱਠ ਕੇ ਇੱਥੋਂ ਤੱਕ ਪਹੁੰਚਣਾ ਬਹੁਤ ਵੱਡੀ ਗੱਲ ਹੈ। ਕੱਲ੍ਹ ਵੀ ਉਹ ਕੈਂਪੇਨ ਕਰ ਰਹੇ ਸੀ, ਮੈਨੂੰ ਰੋਜ਼ਾਨਾ ਮਿਲਦੇ ਸੀ, ਮਤਲਬ ਕਿ ਤਕਰੀਬਨ ਲਗਾਤਾਰ 5 ਦਿਨ ਮਿਲਦੇ ਰਹੇ। ਸੋ 111 ਨੰਬਰ, 112 ਨੰਬਰ ਬੂਥ ਤੇ ਉਹਨਾਂ ਦੀ ਡਿਊਟੀ ਸੀ। ਮੈਨੂੰ ਕਹਿੰਦੇ, ਕਿਸੇ ਗੱਲ ਦੀ ਪਰਵਾਹ ਨਾ ਕਰ, ਫੱਟੇ ਚੱਕ ਦਿਆਂਗੇ। ਸੋ ਰੋਜ਼ਾਨਾ ਜਿਹੜਾ ਬੰਦਾ ਮਿਲਦਾ ਹੋਵੇ ਔਰ ਅਚਨਚੇਤ ਇਸ ਤਰ੍ਹਾਂ ਚਲਾ ਜਾਵੇ, ਉਹਦਾ ਬਹੁਤ ਵੱਡਾ ਜਿਹੜਾ ਦੁੱਖ ਹੈ, ਉਹ ਪਰਿਵਾਰ ਨੂੰ ਤਾਂ ਹੈਗਾ ਹੀ ਹੈਗਾ, ਨਾਲ ਪਾਰਟੀ ਨੂੰ, ਸਾਨੂੰ ਨਿੱਜੀ ਤੌਰ ਤੇ ਇੱਕ ਐਸਾ ਵਿਅਕਤੀ ਚਲਾ ਗਿਆ ਜੋ ਅਣਥੱਕ ਵਰਕਰ ਤੋਂ ਲੀਡਰ ਬਣਿਆ ਹੋਇਆ ਲੀਡਰ ਸੀਗਾ, ਜਿਹੜਾ ਹਰ ਵਿਅਕਤੀ ਦੀ ਨਬਜ ਜਾਣਦਾ ਸੀਗਾ, ਔਰ ਫਿਰ ਅਚਨਚੇਤ ਚਲੇ ਜਾਣਾ ਬਿਨਾਂ ਪਲੈਨਿੰਗ, ਪਰਿਵਾਰ ਨੂੰ ਕਿਸੇ ਚੀਜ਼ ਦਾ ਅੰਦਾਜ਼ਾ ਨਹੀਂ ਹੈ। ਨਿੱਕੀਆਂ ਨਿੱਕੀਆਂ ਸਾਡੀਆਂ ਉਹ ਭੈਣਾਂ, ਮਾਂ ਵਿਚਾਰੀ ਉੱਤੇ ਹੀ, ਮਤਲਬ ਕਿ ਉਹਨਾਂ ਨਾਲ ਬਹੁਤ ਵੱਡੀ ਅਣਹੋਣੀ ਹੋਈ ਹੈ। ਸੋ ਮੈਂ ਸਮਝਦਾ ਕਿ ਨਾ ਪੂਰਾ ਹੋਣ ਵਾਲਾ ਘਾਟਾ ਹੈ ਕਾਂਗਰਸ ਪਾਰਟੀ ਨੂੰ, ਉਹਨਾਂ ਦੇ ਸਾਥੀਆਂ ਨੂੰ, ਸੰਗੀਆਂ ਨੂੰ, ਬੰਗੇ ਦੇ ਲੋਕਾਂ ਨੂੰ, ਲੇਕਿਨ ਕੀਤਾ ਕੁਝ ਨਹੀਂ ਜਾ ਸਕਦਾ। ਜਿਸ ਠਾਕੁਰ ਕੋ ਨਾਹੀ ਚਾਰਾ, ਤਾ ਕੋ ਕੀਜੀਏ ਸਭ ਨਮਸਕਾਰ। ਸੋ ਸਾਡਾ ਤਾਂ ਅਸੀਂ ਆਪਦੇ ਲੀਡਰ ਨੂੰ ਅੱਜ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ। ਸੱਚੇ ਪਾਤਸ਼ਾਹ ਉਹਨਾਂ ਨੂੰ ਆਪਦੇ ਚਰਨਾਂ ਵਿੱਚ ਨਿਵਾਸ ਬਖਸ਼ੇ, ਪਿੱਛੇ ਪਰਿਵਾਰ ਨੂੰ, ਸਾਕ ਸੰਬੰਧੀਆਂ ਨੂੰ, ਪਾਰਟੀ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਔਰ ਹਮੇਸ਼ਾ ਕਾਂਗਰਸ ਪਾਰਟੀ ਇਸ ਪਰਿਵਾਰ ਦੇ ਨਾਲ ਚਟਾਨ ਵਾਂਗ ਖੜੀ ਰਹੇਗੀ। ਹੁਣ ਉਹਨਾਂ ਨੂੰ ਤਾਂ ਨਹੀਂ ਮੋੜ ਕੇ ਲਿਆਇਆ ਜਾ ਸਕਦਾ, ਲੇਕਿਨ ਜਿੱਥੇ ਸਾਡੀ ਲੋੜ ਪਏਗੀ, ਸਾਡੀਆਂ ਭੈਣਾਂ ਦੇ ਨਾਲ ਤੇ ਸਾਡੇ ਮਾਤਾ ਜੀ ਦੇ ਨਾਲ ਅਸੀਂ ਚਟਾਨ ਦੇ ਵਾਂਗ ਖੜੇ ਰਹਾਂਗੇ।
ਦੇ ਜਿੱਥੇ ਪਰਿਵਾਰ ਦਾ ਕਿੱਡਾ ਵੱਡਾ ਨੁਕਸਾਨ ਹੋਇਆ, ਮੈਂ ਆਪਣਾ ਤੇ ਇਲਾਕੇ ਦੇ ਲੋਕ ਵੀ ਇਹੀ ਸਮਝਦੇ ਆ। ਉਹਨਾਂ ਦੇ ਪਿਤਾ ਜੀ ਨੇ ਤਾਂ ਜੋ ਕੁਰਬਾਨੀ ਦਿੱਤੀ, ਆਪਾਂ ਸਾਰਿਆਂ ਨੂੰ ਪਤਾ, ਔਰ ਕਾਂਗਰਸ ਦਾ ਇੱਕ ਬਹੁਤ ਵੱਡਾ ਲੀਡਰ ਕਹਿ ਲਈਏ, ਬਤੌਰ ਸਿਪਾਹੀ, ਬਤੌਰ ਲੀਡਰ ਲੋਕਾਂ ਦੀ ਸੇਵਾ ਕੀਤੀ। ਇਹ ਘਾਟ ਪਈ ਹੈ, ਬਹੁਤ ਦੁੱਖ ਹੈ, ਇਲਾਕੇ ਨੂੰ ਦੁੱਖ ਹੈ ਇਸ ਗੱਲ ਦਾ।
Thank you sir.
ਦੁਖਮਈ ਸਮੇਂ ਉੱਤੇ ਸਾਡੇ ਬੰਗਾ ਹਲਕੇ ਦੇ ਸਤਿਕਾਰਯੋਗ ਸਾਬਕਾ ਵਿਧਾਇਕ ਚੌਧਰੀ ਤਰਲੋਚਨ ਸਿੰਘ ਸੂੰਢ ਜੀ, ਜੋ ਅਚਾਨਕ ਆਪਾਂ ਸਾਰਿਆਂ ਨੂੰ ਸਦੀਵੀਂ ਵਿਛੋੜਾ ਦੇ ਗਏ ਸਨ। ਅੱਜ ਉਹਨਾਂ ਦੇ ਅੰਤਿਮ ਸੰਸਕਾਰ ਵਿੱਚ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਉਹਨਾਂ ਦੀ ਅੰਤਿਮ ਯਾਤਰਾ ਵਿੱਚ ਸ਼ਾਮਲ ਹੋਣ ਲਈ ਅਸੀਂ ਇਸ ਮੌਕੇ 'ਤੇ ਮੈਂ ਇਹੀ ਕਹਿ ਸਕਦਾ ਹਾਂ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਅਤੇ ਪਿੱਛੇ ਉਹਨਾਂ ਦੇ ਪਰਿਵਾਰ ਨੂੰ, ਸਾਰੇ ਸਕੇ ਸੰਬੰਧੀਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਕਿਉਂਕਿ ਉਹਨਾਂ ਨੇ ਬੰਗਾ ਹਲਕੇ ਦੀ ਜਿੱਥੇ ਉਹਨਾਂ ਨੇ ਖੁਦ ਦੋ ਵਾਰੀ ਨੁਮਾਇੰਦਗੀ ਕੀਤੀ, ਉਹਨਾਂ ਦੇ ਪਿਤਾ ਜੀ ਨੇ ਵੀ ਬੰਗਾ ਹਲਕੇ ਦੀ ਨੁਮਾਇੰਦਗੀ ਕੀਤੀ। ਅੱਜ ਮੈਂ ਸਮਝਦਾ ਪਰਿਵਾਰ ਨੂੰ ਤਾਂ ਬਹੁਤ ਵੱਡਾ ਘਾਟਾ ਪਿਆ ਹੀ ਹੈ, ਸਮਾਜ ਨੂੰ ਵੀ ਬਹੁਤ ਵੱਡਾ ਘਾਟਾ ਪਿਆ ਹੈ ਉਹਨਾਂ ਦੇ ਜਾਣ ਨਾਲ। ਸੋ ਬਹੁਤ ਵੱਡਾ ਘਾਟਾ ਹੈ ਜੀ।
ਠੀਕ ਹੈ ਜੀ।
ਚੌਧਰੀ ਤਰਲੋਚਨ ਸਿੰਘ ਸੂੰਢ ਜਿਹੜੇ ਸਾਡੇ ਇਲਾਕੇ ਦੇ ਬਹੁਤ ਵੱਡੇ ਕਾਂਗਰਸ ਪਾਰਟੀ ਦੇ ਲੀਡਰ ਰਹੇ ਹੈ, ਦੁਆਬਾ ਕਾਂਗਰਸ ਜ਼ੋਨ ਦੇ ਪ੍ਰਧਾਨ ਵੀ ਰਹੇ ਹੈ ਔਰ ਬਹੁਤ ਬੜੇ ਬੜੇ ਅਹੁਦਿਆਂ ਤੇ ਉਹਨਾਂ ਨੇ ਪਾਰਟੀ ਨੂੰ ਤਕੜਾ ਕਰਨ ਲਈ ਕੰਮ ਕੀਤਾ ਹੈ। ਔਰ ਉਹਨਾਂ ਦਾ ਜਿਹੜਾ ਅਕਾਲ ਚਲਾਣਾ ਹੈ, ਉਹ ਬੜਾ ਦੁਖਦਾਈ ਹੈ, ਅਚਾਨਕ ਹੈ ਔਰ ਨਾ ਸਹਿਣਯੋਗ ਹੈ, ਕਿਉਂਕਿ ਉਹਨਾਂ ਦੀ ਜਿਹੜੀ ਮੌਤ ਹੈ, ਉਹ ਇਲੈਕਸ਼ਨ ਦੇ ਡਿਊਟੀ ਦੇ ਦਰਮਿਆਨ ਤਰਨਤਾਰਨ ਦੇ ਵਿੱਚ ਹੋਈ। ਔਰ ਉਹ ਕੁਝ ਸਮਾਂ ਪਹਿਲਾਂ ਜਿਹੜਾ ਉਹ ਆਪਣੇ ਵਾਰਡ 'ਚ ਘੁੰਮ ਕੇ ਪੂਰੇ ਵਾਰਡ ਦਾ ਸਰਵੇ ਕਰਕੇ ਉਹਨਾਂ ਨੇ ਫਿਰ ਮੈਨੂੰ ਵੀ ਫੋਨ ਕੀਤਾ ਔਰ ਅਸੀਂ ਇਕੱਠੇ ਤਕਰੀਬਨ 15 ਦਿਨ ਤੋਂ ਉੱਥੇ ਕੰਮ ਕਰਦੇ ਸੀਗੇ। ਔਰ ਉਹਨਾਂ ਦਾ ਜਿਹੜਾ ਅਚਾਨਕ ਚਲੇ ਜਾਣਾ ਹੈ, ਉਹ ਜਿੱਥੇ ਪਰਿਵਾਰ ਲਈ, ਇਲਾਕੇ ਲਈ ਹੈ, ਉੱਥੇ ਮੈਂ ਸਮਝਦਾ ਪਾਰਟੀ ਲਈ ਬਹੁਤ ਵੱਡਾ ਨੁਕਸਾਨ ਹੈ ਔਰ ਸਾਡੇ ਸਾਰਿਆਂ ਦਾ ਜਿਹੜਾ ਉਹ ਬਹੁਤ ਵੱਡਾ ਨੁਕਸਾਨ ਹੈ। ਵਾਹਿਗੁਰੂ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ ਔਰ ਉਹਨਾਂ ਦਾ ਅਚਾਨਕ ਚਲੇ ਜਾਣਾ ਜਿਹੜਾ ਹੈ, ਉਹ ਉਸ ਦਾ ਜਿਹੜਾ ਘਾਟਾ ਨਾ ਪੂਰਾ ਹੋਣ ਵਾਲਾ ਹੈ, ਉਹਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਬਰਦਾਸ਼ਤ ਕਰਨ ਦਾ ਸਾਨੂੰ ਸਾਰਿਆਂ ਨੂੰ ਬਲ ਬਖਸ਼ਣ।
ਬੱਲੀ ਢਿੱਡੀ ਸਾਹਿਬ, ਜਿੱਦਾਂ ਉਹ ਪਾਰਟੀ ਤੋਂ ਅਲੱਗ ਆਫੀਸਰ ਵੀ ਰਹੇ ਆ, ਪੜ੍ਹੇ ਲਿਖੇ ਵੀ ਬਹੁਤ ਸਨ।
ਹਾਂਜੀ।
ਹਾਂਜੀ।
ਉਹ ਇੰਡੀਅਨ ਫੋਰਨ ਸਰਵਿਸ ਦੇ ਵਿੱਚੋਂ ਉਹਨਾਂ ਨੇ ਅਰਲੀ ਰਿਟਾਇਰਮੈਂਟ ਲਈ। ਉਸ ਤੋਂ ਬਾਅਦ ਸਾਹਿਬ ਬਿਆਨ ਸਿੰਘ ਹੋਣਾਂ ਨਾਲ ਐਜ ਓਐਸਡੀ ਕੰਮ ਕੀਤਾ। ਸਾਹਿਬ ਬਿਆਨ ਸਿੰਘ ਦੀ ਮੌਤ ਤੋਂ ਬਾਅਦ ਫਿਰ ਉਹ ਤਕਰੀਬਨ ਜਦੋਂ ਉਹਨਾਂ ਦਾ ਅਸੈਸੀਨੇਸ਼ਨ ਹੋਇਆ, ਸ਼ਹੀਦੀ ਹੋਈ ਹੈ, ਉਸ ਤੋਂ ਬਾਅਦ ਫਿਰ ਉਹਨਾਂ ਨੇ ਇਲਾਕੇ ਦੇ ਵਿੱਚ ਆ ਕੇ ਆਪਣੇ ਬਜ਼ੁਰਗਾਂ ਦੀ ਜਿਹੜੀ ਵਿਰਾਸਤ ਸੀਗੀ, ਉਹ ਬੰਗਾ ਹਲਕੇ ਦੀ, ਉਹ ਸੰਭਾਲੀ। ਔਰ ਮੈਂ ਸਮਝਦਾ ਬਹੁਤ ਇਮਾਨਦਾਰੀ ਤੇ ਬਹੁਤ ਵਧੀਆ ਤਰੀਕੇ ਨਾਲ ਤਕੜੇ ਹੋ ਕੇ ਉਹਨਾਂ ਨੇ ਕਾਂਗਰਸ ਪਾਰਟੀ ਨੂੰ ਸੰਗਠਨ ਕੀਤਾ, ਤਕੜਾ ਕੀਤਾ ਔਰ ਇਲਾਕੇ ਦੀ ਸੇਵਾ ਕੀਤੀ। ਔਰ ਬੰਗਾ ਹਲਕੇ ਦੀ, ਇਕੱਲੇ ਬੰਗਾ ਹਲਕੇ ਦੀ ਡਿਵੈਲਪਮੈਂਟ ਨਹੀਂ, ਇਲਾਕੇ ਭਰ ਦੀ ਡਿਵੈਲਪਮੈਂਟ ਵਿੱਚ ਉਹਨਾਂ ਦਾ ਵਡਮੁੱਲਾ ਯੋਗਦਾਨ ਰਿਹਾ।
ਠੀਕ ਹੈ। ਸੁਧੀਰ ਭਾਜੀ, ਇੱਕ ਜਾਣਕਾਰੀ ਹੋਰ ਦਿਓ, ਜਿਸ ਤਰ੍ਹਾਂ ਕਿ ਉਹਨਾਂ ਦੀ ਸਿਹਤ ਦੇ ਵਿੱਚ ਕੋਈ ਸਮੱਸਿਆ ਤਾਂ ਨਹੀਂ ਸੀਗੀ?
ਹਾਂਜੀ।
ਤੁਸੀਂ ਉੱਥੇ ਉਹਨਾਂ ਦੇ ਨਾਲ ਰਹੇ ਹੋ। ਕੀ ਡਾਕਟਰ ਦਾ ਕਹਿਣਾ, ਕੀ ਕਾਰਨ ਬਣਿਆ ਕਿ ਇੰਨਾ ਮੰਦਭਾਗਾ ਭਾਣਾ ਵਾਪਰਿਆ?
ਹਾਂਜੀ, ਉਹ ਐਕਚੁਅਲੀ ਰੋਜ਼ 8-10 ਕਿਲੋਮੀਟਰ ਤਾਂ ਅਸੀਂ ਡੋਰ ਟੂ ਡੋਰ ਕਰਦੇ ਸੀਗੇ। ਤਕਰੀਬਨ 10-12 ਦਿਨ ਅਸੀਂ ਵਾਰਡ ਦੇ ਵਿੱਚ ਘੁੰਮਦੇ ਰਹੇ। 111 ਬੂਥ ਜਿਹੜਾ ਉਹਨਾਂ ਕੋਲ ਸੀਗਾ, 112 ਮੇਰੇ ਕੋਲ ਸੀਗਾ, ਤਰਨਤਾਰਨ ਦੇ 3 ਨੰਬਰ ਵਾਰਡ ਦਾ। ਔਰ ਅਸੀਂ ਜੁਆਇੰਟਲੀ ਸਾਰੇ ਦੋਨੋਂ ਹੀ ਬੂਥ ਜਿਹੜੇ ਉਹ ਕਵਰ ਕੀਤੇ ਆ। ਉਹਨਾਂ ਦੀ ਸਿਹਤ ਨੂੰ ਕਦੇ ਕੋਈ ਸਮੱਸਿਆ ਨਹੀਂ ਸੀ, ਬਹੁਤ ਅੱਛੀ ਸਿਹਤ ਸੀਗੀ ਔਰ ਬਿਲਕੁਲ ਫਿੱਟ ਸੀਗੇ। ਅਚਾਨਕ ਹਾਰਟ ਫੇਲਰ ਹੋਇਆ ਜਾਂ ਕੀ ਕਾਰਨ ਹੋਇਆ, ਉਹ ਹਲੇ ਪੋਸਟਮਾਰਟਮ ਦੀ ਰਿਪੋਰਟ ਤੋਂ ਪਤਾ ਲੱਗ ਸਕੂਗਾ। ਹਲੇ ਉਹਦੇ ਬਾਰੇ ਕੁਝ ਕਲੀਅਰ ਨਹੀਂ ਕਿਹਾ ਜਾ ਸਕਦਾ ਉਹਨਾਂ ਨੂੰ, ਮਤਲਬ ਉਹਦਾ ਕੀ ਰੀਜ਼ਨ ਬਣਿਆ ਹੋਵੇਗਾ।
ਬੜਾ ਦੁੱਖ ਭਰਾ ਭਾਣਾ ਵਾਪਰਿਆ ਮੈਡਮ ਜੀ, ਤੁਸੀਂ ਪਹੁੰਚੇ ਹੋ ਇੱਥੇ ਸੰਸਕਾਰ ਕਰਨ, ਕੀ ਕਹੋਗੇ?
ਦੁਖਦਾਈ ਸਮਾਂ ਹੈ। ਮੈਂ ਤਾਂ ਮਹਿਸੂਸ ਕਰਦੀ ਹਾਂ ਕਿ ਇੱਕ ਯੁੱਗ ਜਿਹੜਾ ਹੈ, ਉਸਦੀ ਸਮਾਪਤੀ ਹੋ ਗਈ। ਇੱਕ ਇਹੋ ਜਿਹੇ ਪਰਿਵਾਰ ਦਾ ਤਰਲੋਚਨ ਸੀ, ਜਿਨ੍ਹਾਂ ਨੇ ਸਮਾਜ ਦੇ ਲਈ ਅਥਕ ਪਰਿਸ਼ਰਮ ਕੀਤਾ, ਮਿਹਨਤਾਂ ਕੀਤੀਆਂ, ਭੁੱਖੇ ਰਹੇ, ਸਭ ਕੁਝ ਕੀਤਾ ਸਮਾਜ ਨੂੰ ਉੱਪਰ ਉਠਾਉਣ ਦੇ ਲਈ। ਅੱਜ ਉਹ ਚੰਗਾ ਭਲਾ, ਕੋਈ ਬਿਮਾਰੀ ਨਹੀਂ ਸੀ, ਕੁਝ ਵੀ ਨਹੀਂ ਸੀ। ਪਾਰਟੀ ਦੀ ਸੇਵਾ ਕਰਦਾ ਕਰਦਾ ਹੀ ਚਲੇ ਗਏ। ਸਭ ਨੂੰ ਛੱਡ ਕੇ। ਵਾਹਿਗੁਰੂ ਅੱਗੇ ਇਹ ਅਰਦਾਸ ਕਰਦੇ ਹਾਂ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
Thank you.
ਅੱਜ ਇਲਾਕੇ ਦੀ ਬੜੀ ਉੱਘੀ ਸ਼ਖਸੀਅਤ, ਦੋ ਵਾਰ ਵਿਧਾਇਕ ਰਹੇ ਚੌਧਰੀ ਤਰਲੋਚਨ ਸੂੰਢ ਜੀ, ਕੱਲ ਤਰਨਤਾਰਨ ਵਿੱਚ ਜਿਹੜਾ ਚੋਣ ਪ੍ਰਚਾਰ ਦੇ ਦਰਮਿਆਨ ਹਾਰਟ ਅਟੈਕ ਨਾਲ ਜਿਹੜਾ ਉਹ ਸਦੀਵੀ ਵਿਛੋੜਾ ਦੇ ਗਏ ਸਨ। ਔਰ ਉਹਨਾਂ ਦੇ ਸਦੀਵੀ ਵਿਛੋੜੇ ਨਾਲ ਜਿੱਥੇ ਪਰਿਵਾਰ ਨੂੰ ਅਸਹਿ ਦੁੱਖ ਦੀ ਸਥਿਤੀ 'ਚ ਨਿਕਲ ਰਹੇ ਨੇ, ਉੱਥੇ ਹਲਕੇ ਨੂੰ ਵੀ ਇੱਕ ਤਜਰਬੇਕਾਰ ਆਗੂ ਤੋਂ ਵਾਂਝਾ ਹੋਇਆ। ਇਸ ਕਰਕੇ ਅੱਜ ਦੇ ਇਸ ਮੌਕੇ ਤੇ, ਦੁੱਖ ਭਰੇ ਮੌਕੇ ਤੇ ਮੈਂ ਬਹੁਜਨ ਸਮਾਜ ਪਾਰਟੀ ਵੱਲੋਂ ਸੂੰਢ ਪਰਿਵਾਰ ਨਾਲ ਦੁੱਖ ਸਾਂਝਾ ਕਰਦਾ ਔਰ ਕਾਮਨਾ ਕਰਦਾ ਕਿ ਪਰਿਵਾਰ ਨੂੰ ਇਹ ਅਸਹਿ ਜਿਹੜਾ ਦੁੱਖ ਹੋਇਆ, ਉਹ ਚੋਂ ਨਿਕਲਣ ਦੀ ਸ਼ਕਤੀ ਦੇਵੇ ਔਰ ਇਲਾਕੇ 'ਚ ਜਿਹੜੇ ਲੰਬਾ ਸਮਾਂ ਬੜਾ ਤਪੱਸਿਆ ਨਾਲ ਲੀਡਰ ਬਣਦੇ ਨੇ, ਇਹ ਪਰਿਵਾਰ ਜਿਹੜਾ ਘਾਲਣ ਵਾਲਾ ਪਰਿਵਾਰ ਆ। ਇਸ ਮੌਕੇ ਤੇ ਮੈਂ ਆਪਣੇ ਵੱਲੋਂ ਔਰ ਸਮੁੱਚੇ ਆਪਣੇ ਸਾਥੀਆਂ ਵੱਲੋਂ, ਪਾਰਟੀ ਵੱਲੋਂ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਬਹੁਤ ਦੁੱਖ ਵਾਲੀ ਗੱਲ ਹੈ ਜੀ। ਕੱਲ ਸ਼ਾਮ ਨੂੰ ਅਚਨਚੇਤ ਜਦ ਖਬਰ ਮਿਲੀ ਤਾਂ ਪਹਿਲਾਂ ਤਾਂ ਯਕੀਨ ਨਹੀਂ ਹੋਇਆ, ਕਿਉਂਕਿ ਆਪਣੇ ਸਿਹਤ ਦਾ ਬਹੁਤ ਖਿਆਲ ਰੱਖਦੇ ਸੀ, ਬੜਾ ਹਿਸਾਬ ਦਾ ਖਾਂਦੇ ਸੀ, ਪਰ ਖੁਦ ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ ਔਰ ਅਚਾਨਕ ਹੀ ਜਿਹੜਾ ਇਹ ਹਾਰਟ ਅਟੈਕ ਆਇਆ ਤੇ ਇਲਾਜ ਕਰਾਉਣ ਦਾ ਵੀ ਮੌਕਾ ਨਹੀਂ ਮਿਲਿਆ। ਮੈਂ ਸਮਝਦਾ ਕਿ ਜਿੱਥੇ ਪਰਿਵਾਰ ਲਈ ਇੱਕ ਬਹੁਤ ਬੜਾ ਘਾਟਾ, ਉੱਥੇ ਸਾਡੇ ਜ਼ਿਲ੍ਹੇ ਲਈ ਔਰ Punjab ਲਈ ਇੱਕ ਨਾ ਪੂਰਾ ਹੋਣ ਵਾਲਾ ਘਾਟਾ। ਇਹਨਾਂ ਦੇ ਪਰਿਵਾਰ ਦੀ ਪਹਿਲਾਂ ਹੀ ਬੜੀ ਕੁਰਬਾਨੀ ਰਹੀ ਔਰ ਅੱਜ ਇਹਨਾਂ ਦੇ ਜਾਣ ਤੇ ਮੇਰੇ ਕੋਲ ਲਫ਼ਜ਼ ਨਹੀਂ ਹੈ ਕਿ ਜਿਹੜਾ ਇਹ ਨੁਕਸਾਨ ਸਾਡੇ ਇਲਾਕੇ ਦਾ, ਸਾਡੇ ਸੂਬੇ ਦਾ ਹੋਇਆ, ਇਹ ਕਦੇ ਵੀ ਨਾ ਪੂਰਾ ਹੋਣ ਵਾਲਾ ਘਾਟਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਦੁੱਖ ਦੀ ਗੱਲ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਸਰਦਾਰ ਤਰਲੋਚਨ ਸਿੰਘ ਜੀ ਸੂੰਢ, ਸਾਬਕਾ ਵਿਧਾਇਕ ਹਲਕਾ ਬੰਗਾ, ਜੋ ਕੱਲ੍ਹ ਅਚਾਨਕ ਸਾਨੂੰ ਵਿਛੋੜਾ ਦੇ ਗਏ ਹਨ। ਅੱਜ ਉਹਨਾਂ ਦੇ ਸੰਸਕਾਰ ਦੇ ਮੌਕੇ ਤੇ ਪਿੰਡ ਸੂੰਢ ਵਿਖੇ ਪਹੁੰਚੇ ਹਾਂ। ਮੈਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ। ਸਰਦਾਰ ਤਰਲੋਚਨ ਸਿੰਘ ਸੂੰਢ ਜੀ ਨੇ ਸਾਡੇ ਹਲਕੇ ਦੀ ਦੋ ਵਾਰੀ ਨੁਮਾਇੰਦਗੀ ਕੀਤੀ, ਬੰਗਾ ਹਲਕੇ ਦੀ, ਔਰ ਉਹਨਾਂ ਨੇ ਬਹੁਤ ਸਾਰੇ ਵਿਕਾਸ ਦੇ ਕੰਮ ਜਿਹੜੇ ਬੰਗਾ ਹਲਕੇ 'ਚ ਕਰਾਏ ਔਰ ਸਮਾਜ ਦੇ ਵਿੱਚ ਹਰ ਇੱਕ ਨਾਲ ਮਿਲ ਕੇ ਚੱਲਦੇ ਸਨ, ਹਰ ਇੱਕ ਦੇ ਦੁੱਖ ਸੁੱਖ ਵਿੱਚ ਸ਼ਾਮਲ ਹੁੰਦੇ ਸੀ। ਔਰ ਕੱਲ੍ਹ ਵੀ ਉਹ ਆਪਣੀ ਪਾਰਟੀ ਦੇ ਜਿਹੜੀ ਹੈ ਮਜ਼ਬੂਤੀ ਵਾਸਤੇ ਤਰਨਤਾਰਨ ਗਏ ਹੋਏ ਸੀ ਇਲੈਕਸ਼ਨ ਵਿੱਚ ਔਰ ਅਚਾਨਕ ਉਹਨਾਂ ਦਾ ਸਾਡੇ ਕੋਲੋਂ ਉਹ ਵਿਛੜ ਗਏ, ਵਿਛੋੜਾ ਹੋ ਗਿਆ, ਜਿਹੜਾ ਬਹੁਤ ਦੁਖਦਾਈ ਹੈ ਪਰਿਵਾਰ ਵਾਸਤੇ ਵੀ, ਸਮਾਜ ਵਾਸਤੇ ਵੀ, ਕਿਉਂਕਿ ਸਮਾਜ ਦੇ ਅੰਦਰ ਸਮਾਜ ਦੀ ਸੇਵਾ ਕਰਨ ਵਾਲੇ ਬਹੁਤ ਘੱਟ ਲੋਕ ਹੈ ਔਰ ਇਹਨਾਂ ਦਾ ਤਾਂ ਪਰਿਵਾਰ ਹੀ ਜਿਹੜਾ, ਇਹਨਾਂ ਦੇ ਪਿਤਾ ਜੀ ਨੇ ਵੀ ਆਪਣੀ ਸਾਰੀ ਜ਼ਿੰਦਗੀ ਸੇਵਾ 'ਚ ਲਗਾਈ ਔਰ ਇਹਨਾਂ ਨੇ ਵੀ ਆਪਣਾ ਜਿਹੜਾ ਜੀਵਨ ਸਮਾਜ ਦੇ ਲੇਖੇ ਲਾਇਆ। ਇਸ ਕਰਕੇ ਸਾਡੇ ਇਲਾਕੇ ਨੂੰ ਵੀ ਬੜਾ ਘਾਟਾ ਪਿਆ, ਸਮਾਜ ਨੂੰ ਵੀ ਬੜਾ ਘਾਟਾ ਪਿਆ ਤੇ ਮੈਂ ਸਮਝਦਾ ਕਿ ਪਰਮਾਤਮਾ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਔਰ ਉਹਨਾਂ ਦੇ ਜਾਣ ਦਾ ਜਿਹੜਾ ਵਿਛੋੜਾ ਦੁੱਖ ਹੈ ਸਾਰਿਆਂ ਨੂੰ, ਇਲਾਕੇ ਨਿਵਾਸੀਆਂ ਨੂੰ ਜਿਸ ਨੇ ਵੀ ਸੁਣਿਆ, ਤੇ ਮਹਾਰਾਜ ਦੇ ਚਰਨਾਂ 'ਚ ਇਹੀ ਅਰਦਾਸ ਹੈ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ, ਸਮਾਜ ਨੂੰ ਭਾਣਾ ਮੰਨਣ ਦੀ ਸ਼ਕਤੀ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਥੇ ਬਹੁਤ ਦੁੱਖ ਭਰੇ ਮੌਕੇ ਦੇ ਉੱਤੇ ਇਕੱਤਰਤ ਹਾਂ, ਕਿਉਂਕਿ ਸਾਡੇ ਹਲਕੇ ਦੀ ਦੋ ਵਾਰੀ ਵਿਧਾਨ ਸਭਾ ਦੇ ਵਿੱਚ ਨੁਮਾਇੰਦਗੀ ਕਰ ਚੁੱਕੇ ਚੌਧਰੀ ਤਰਲੋਚਨ ਸਿੰਘ ਜੀ ਸੂੰਢ ਇੱਕ ਸੰਖੇਪ ਜਿਹੀ ਬਿਮਾਰੀ ਦੇ ਨਾਲ ਸਾਡੇ ਤੋਂ ਵਿਛੜ ਕੇ ਸਦਾ ਵਾਸਤੇ ਉਸ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਜਾ ਬਿਰਾਜੇ ਹਨ। ਉਹਨਾਂ ਦੇ ਵਿਛੜ ਜਾਣ ਦੇ ਨਾਲ ਕੱਲਾ ਪਰਿਵਾਰ ਨੂੰ ਘਾਟਾ ਨਹੀਂ ਪਿਆ ਜਾਂ ਬੰਗਾ ਹਲਕੇ ਨੂੰ ਹੀ ਕੱਲਾ ਘਾਟਾ ਨਹੀਂ ਪਿਆ। ਮੈਂ ਸਮਝਦਾ ਇਹੋ ਜਿਹੇ ਸਮਾਜ ਸੇਵੀ ਲੋਕਾਂ ਦਾ ਘਾਟਾ ਜਿਹੜਾ ਉਹ ਸਮੁੱਚੇ ਦੇਸ਼ ਦਾ, ਸਮੁੱਚੇ ਸਮਾਜ ਦਾ ਘਾਟਾ ਹੈ। ਸੋ ਪਰਮ ਪਿਤਾ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਇਹ ਬੇਨਤੀ ਕਰਦੇ ਕਿ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਣ ਔਰ ਸਾਰਾ ਹਲਕਾ ਜਿੱਥੇ ਦੁੱਖ ਦੇ ਵਿੱਚ ਅੱਜ ਡੁੱਬਿਆ ਹੋਇਆ, ਸਾਰੇ ਹਲਕੇ ਨੂੰ ਪ੍ਰਮਾਤਮਾ ਢਾਰਸ ਦੇਵੇ, ਇੰਨੀ ਬੇਨਤੀ ਕਰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੇ ਦੁੱਖ ਦੀ ਗੱਲ ਆ ਕਿ ਸਾਡੇ ਤੋਂ ਬਹੁਤ ਹੀ ਸਤਿਕਾਰਯੋਗ ਸਰਦਾਰ ਤਰਲੋਚਨ ਸਿੰਘ ਸੂੰਢ ਸਾਨੂੰ ਸਦੀਵੀ ਵਿਛੋੜਾ ਦੇ ਗਏ ਆ।
ਬੜਾ ਸੋਹਣਾ ਉਹ ਉੱਥੇ ਤਰਨਤਾਰਨ ਜਾ ਕੇ ਆਪਣਾ ਪ੍ਰਚਾਰ ਕਰ ਰਹੇ ਸੀ ਚੋਣਾਂ ਦਾ, ਤੇ ਅਚਾਨਕ ਉਹਨਾਂ ਨੂੰ ਦਿਲ ਦਾ ਦੌਰਾ ਪੈ ਗਿਆ। ਰਾਤੀ ਮੈਨੂੰ ਵੀ ਫੋਨ ਆਇਆ ਤੇ ਉਸ ਵੇਲੇ ਕਹਿੰਦੇ ਵੀ ਉਹਨਾਂ ਦਾ ਹਾਰਟ ਅਟੈਕ ਹੋ ਗਿਆ। ਪਰ ਇੱਕ ਵਾਰੀ ਸੁਣ ਕੇ ਪੈਰਾਂ ਹੇਠੋਂ ਮਿੱਟੀ ਨਿਕਲ ਗਈ ਕਿ ਆਹ ਕਿਹੋ ਜਿਹਾ ਭਾਣਾ ਵਰਤ ਗਿਆ। ਸੋ ਮੈਂ ਪਰਮਾਤਮਾ ਦੇ ਚਰਨਾਂ ਵਿੱਚ ਬੇਨਤੀ ਕਰਦਾ ਕਿ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਣ ਅਤੇ ਸਾਰੇ ਸਮਾਜ ਨੂੰ, ਸਾਡੇ ਹਲਕੇ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਨੂੰ ਬਹੁਤ ਬੜਾ ਘਾਟਾ ਪਿਆ। ਮੈਂ ਥੋੜ੍ਹੇ ਦਿਨ ਹੀ ਪਹਿਲਾਂ, ਕਿਉਂਕਿ ਉਹ ਦੋ ਵਾਰ ਉਹਨਾਂ ਨੇ ਨੁਮਾਇੰਦਗੀ ਕੀਤੀ ਬੰਗਾ ਦੀ, ਨੁਮਾਇੰਦਗੀ ਤੋਂ ਪਹਿਲਾਂ ਵੀ ਸਾਡੇ 92 ਜਾਂ 92 ਸਾਡੀ ਸਰਕਾਰ ਬਣੀ, ਸਾਡੇ ਸਰਦਾਰ ਬੇਅੰਤ ਸਿੰਘ ਜੀ ਦੇ ਨਾਲ OSD ਦੇ ਵਜੋਂ ਕੰਮ ਕੀਤਾ। ਸਾਡੇ ਖਾਸ ਕਰਕੇ ਗੜ੍ਹਸ਼ੰਕਰ, ਬਲਾਚੌਰ, ਮਾਹਿਲਪੁਰ, ਜਿੰਨੇ ਵੀ ਸਾਡੇ ਹੋਰ ਕਾਂਗਰਸ ਤੋਂ ਵਿਧਾਇਕ ਨਹੀਂ ਸਨ, ਪਰ ਉਹਨਾਂ ਨੇ ਸਾਡੀ ਡਿਵੈਲਪਮੈਂਟ 'ਚ ਬਹੁਤ ਭਾਰੀ ਯੋਗਦਾਨ ਪਾਇਆ। 4/1/99 ਨੂੰ ਉਹਨਾਂ ਦੇ ਫਾਦਰ ਜੋ ਚੌਧਰੀ ਜਗਤ ਰਾਮ ਜੀ ਸੂੰਢ ਸੀਗੇ, ਮੈਂ ਇਸੀ ਜਗ੍ਹਾ ਤੇ ਅਸੀਂ ਆਏ ਸੀਗੇ, ਉਹਨਾਂ ਦਾ ਵੀ ਮਰਡਰ ਕਰ ਦਿੱਤਾ ਗਿਆ ਸੀਗਾ। ਚੌਧਰੀ ਜਗਤ ਰਾਮ ਜੀ ਬੜੇ ਇੱਕ ਗਰੀਬਾਂ ਦੇ ਮਸੀਹਾ ਸਨ। ਉਸ ਵੇਲੇ ਰਿਬੇਰੋ ਸਾਹਿਬ ਤੇ ਰੇ ਸਾਹਿਬ, ਗਵਰਨਰ ਸਾਹਿਬ ਵੀ ਆਏ ਸਨ ਤੇ ਬੂਟਾ ਸਿੰਘ ਵੀ ਆਏ ਸਨ। ਤੇ ਮਤਲਬ ਉਸ ਟਾਈਮ ਦਾ ਬੜਾ ਘਾਟਾ, ਉਹਨਾਂ ਨੇ ਸਾਰੀ ਜਿਹੜੀ ਵਿਰਾਸਤ ਉਹਨਾਂ ਦੀ ਸਾਂਭੀ, ਬੜਾ ਕੰਮ ਕੀਤਾ। ਮੇਰੇ ਨਾਲ ਹੀ 15 ਦਿਨ ਪਹਿਲਾਂ 2 ਅਕਤੂਬਰ ਦੀ ਗਾਂਧੀ ਜਯੰਤੀ ਵੀ ਮੇਰੇ ਨਾਲ ਗੜ੍ਹਸ਼ੰਕਰ ਮਨਾ ਕੇ ਆਏ ਹਨ। ਤੇ ਅੰਬਿਕਾ ਸੋਨੀ ਜਿਹੜੇ Information Broadcasting Minister, Government of India, ਉਹਨਾਂ ਦੇ ਹਸਬੈਂਡ ਦੀ ਡੈਥ ਹੋਈ ਹੈ ਦੀਵਾਲੀ ਤੋਂ 2 ਦਿਨ ਪਹਿਲੇ। ਅਸੀਂ ਇਕੱਠੇ ਗਏ, ਬਾਈ ਏਅਰ ਗਏ, ਬਾਈ ਏਅਰ ਜਾ ਕੇ ਉੱਥੇ ਦਿੱਲੀ ਗਏ, ਸਪੈਸ਼ਲ ਉਹ 7 ਵਜੇ ਵਾਪਸੀ ਆਈ ਹੈ। ਉਹਨਾਂ ਨੇ ਬੜਾ, ਉਸ ਵੇਲੇ ਇਹ ਨਹੀਂ ਪਤਾ ਸੀ ਵੀ ਮੈਂ ਇੱਕ ਮਹੀਨੇ ਬਾਅਦ ਮੇਰਾ ਇਸ ਤਰ੍ਹਾਂ ਹੋਣਾ। ਸਾਨੂੰ ਬੜਾ ਘਾਟਾ ਪਿਆ, ਸਾਡੇ ਖਾਸ ਕਰਕੇ ਕੰਢੀ ਏਰੀਏ ਤੇ ਦੁਆਬੇ ਏਰੀਏ ਨੂੰ ਬਹੁਤ ਭਾਰੀ ਘਾਟਾ ਪਿਆ ਹੈ। ਮੈਂ ਪਰਮਾਤਮਾ ਅੱਗੇ ਆਸ ਕਰਦਾ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਬਾਕੀ ਆਪਣੇ ਜਿੰਨੇ ਵੀ ਪਰਿਵਾਰ ਦੇ ਮੈਂਬਰ, ਜਿੰਨੇ ਵੀ ਇਸ ਪਾਰਟੀ ਦੇ ਵਰਕਰ ਜਾਂ ਇਲਾਕੇ ਦੇ ਵਰਕਰ, ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਅੱਜ ਇਸ ਸੋਗਮਈ ਘੜੀ ਦੇ ਵਿੱਚ ਬਹੁਤ ਹੀ ਦੁਖੀ ਦਿਲ ਦੇ ਨਾਲ ਖੜ੍ਹੇ ਹਾਂ। ਸਾਡੇ ਹਲਕੇ ਦੀ ਆਨ ਸ਼ਾਨ ਔਰ ਸਾਡੇ ਹਲਕੇ ਦੇ ਦਿਲੋਂ ਜਾਨ ਨਾਲ ਪਿਆਰ ਕਰਨ ਵਾਲੇ, ਸਾਰਿਆਂ ਨੂੰ, ਗਰੀਬਾਂ ਦੇ ਨਾਲ, ਆਮ ਲੋਕਾਂ ਦੇ ਨਾਲ ਖੜ੍ਹਨ ਵਾਲੇ ਸ਼੍ਰੀ ਤਰਲੋਚਨ ਸਿੰਘ ਜੀ ਸੂੰਢ, ਸਾਡੇ ਮਹਿਬੂਬ MLA, ਜਿਹੜੇ 2002 ਦੇ ਵਿੱਚ ਤੇ 2012 ਦੇ ਵਿੱਚ ਦੋ ਵਾਰ ਹਲਕੇ ਦੀ ਨੁਮਾਇੰਦਗੀ ਕਰ ਚੁੱਕੇ ਸਨ ਔਰ ਇਸ ਵੇਲੇ ਪਾਰਟੀ ਦੀਆਂ ਸੇਵਾਵਾਂ ਕਰ ਰਹੇ ਸੀ। ਪਾਰਟੀ ਦੇ ਸੇਵਾਵਾਂ ਕਰਦੇ ਹੋਏ ਤਰਨਤਾਰਨ ਇਲੈਕਸ਼ਨ ਦੇ ਵਿੱਚ ਉਹ ਪ੍ਰਚਾਰ ਕਰਦਿਆਂ ਕਰਦਿਆਂ ਅਚਾਨਕ ਉਹਨਾਂ ਨੂੰ ਇਹ ਹਾਰਟ ਦੀ ਬਿਮਾਰੀ ਹੋਈ ਔਰ ਪ੍ਰਮਾਤਮਾ ਨੂੰ ਪਿਆਰੇ ਹੋ ਗਏ। ਲੇਕਿਨ ਬਹੁਤ ਦੁਖੀ ਆ, ਸਾਰਾ ਹਲਕਾ ਬਹੁਤ ਸੋਗ ਦੇ ਵਿੱਚ ਡੁੱਬਿਆ ਹੋਇਆ ਔਰ ਸਾਨੂੰ ਕੁਝ ਸੁੱਝ ਨਹੀਂ ਰਿਹਾ ਕਿ ਕੀ ਬਣਿਆ ਤੇ ਕੀ ਬਣਨਾ। ਸੋ ਇਸ ਦੁੱਖ ਦੀ ਘੜੀ ਦੇ ਵਿੱਚ ਜਿੱਥੇ ਸਾਡਾ ਸਾਰਾ ਹਲਕਾ ਪਰਿਵਾਰ ਦੁਖੀ ਆ, ਮੈਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਉਹਨਾਂ ਦੇ ਪਰਿਵਾਰ ਨੂੰ ਜਿੱਥੇ ਭਾਣਾ ਮੰਨਣ ਦਾ ਬਲ ਬਖਸ਼ਣ, ਉੱਥੇ ਸਾਰੇ ਮਿੱਤਰਾਂ, ਦੋਸਤਾਂ, ਪਿਆਰਿਆਂ ਨੂੰ, ਹਲਕੇ ਨੂੰ ਵੀ ਇਸ ਦੁੱਖ ਦੀ ਘੜੀ ਦੇ ਵਿੱਚ ਢਾਰਸ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬਹੁਤ ਦੁੱਖ ਦੀ ਘੜੀ ਆ।
ਕਿਉਂਕਿ ਸਾਡੇ ਹਲਕੇ ਦੇ ਨੇਤਾ ਚੌਧਰੀ ਤਰਲੋਚਨ ਸਿੰਘ ਜੀ ਦੀ ਅਨਟਾਈਮਲੀ ਡੈਥ ਹੋ ਗਈ ਆ ਤੇ ਸਾਰੇ ਹਲਕੇ ਦੇ ਵਿੱਚ ਬਹੁਤ ਹੀ ਸੋਗ ਭਰਿਆ ਮਾਹੌਲ ਹੈ। ਬੜੇ ਅਨਟਾਈਮਲੀ ਡੈਥ ਹੋਣ ਦੇ ਨਾਲ ਸਾਰੇ ਇਲਾਕੇ ਨੂੰ ਬਹੁਤ ਘਾਟ ਪਈ ਆ। ਬੜੀ ਕਈ ਸਾਲ ਇਲਾਕੇ ਦੀ ਸੇਵਾ ਕੀਤੀ ਔਰ ਗਰੀਬਾਂ ਦੇ ਨਾਲ ਹਮਦਰਦ ਸਨ ਔਰ ਹਰ ਇੱਕ ਦੀ ਬਾਂਹ ਫੜ ਕੇ ਚੱਲਣ ਵਾਲੇ ਸਨ ਔਰ ਸਾਡੇ ਇਲਾਕੇ ਨੂੰ, ਸਾਡੇ ਲੋਕਾਂ ਨੂੰ ਬਹੁਤ ਘਾਟ ਮਹਿਸੂਸ ਹੁੰਦੀ ਹੈ। ਮੈਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਔਰ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਰਲੋਚਨ ਸਿੰਘ ਦੇ ਬੇਵਕਤ ਅਚਾਨਕ ਅਕਾਲ ਚਲਾਣੇ ਦੇ ਨਾਲ ਪਰਿਵਾਰ ਨੂੰ ਵੀ ਬੜਾ, ਸਮਾਜ ਨੂੰ ਬਹੁਤ ਵੱਡਾ ਘਾਟਾ ਪਿਆ। ਬੜੀ ਵੱਡੀ ਲੰਮੀ ਸੇਵਾ ਸੀ ਇਸ ਪਰਿਵਾਰ ਦੀ ਸਮਾਜ ਲਈ, Punjab ਲਈ, ਦੇਸ਼ ਲਈ। ਸੋ ਐਸੇ ਵਿਅਕਤੀਆਂ ਦੇ ਜਾਣ ਨਾਲ ਪਰਿਵਾਰ ਨੂੰ ਵੀ ਘਾਟੇ ਪੈਂਦੇ ਆ ਤੇ ਇਕੱਲੇ ਸਮਾਜ ਨੂੰ ਬਹੁਤ ਵੱਡਾ ਘਾਟਾ ਤੇ ਬੜਾ ਅਫਸੋਸ ਹੈ ਕਿ ਸ਼ਾਂਤੀ ਬਖਸ਼ੇ।
ਚੌਧਰੀ ਤਰਲੋਚਨ ਸਿੰਘ ਉਹਨਾਂ ਦਾ ਬੇਵਕਤ ਜਿਹੜਾ ਇਹ ਮੌਤ ਹੋਈ ਹੈ, ਇੱਕ ਬੜਾ ਸਦਮੇ ਵਾਲੀ ਗੱਲ ਹੈ। ਰਿਸ਼ਟ ਪੁਸ਼ਟ ਸੀ, ਠੀਕ ਠਾਕ ਸੀ, ਪਾਰਟੀ ਦੀ ਕੰਪੇਨ ਕਰ ਰਹੇ ਸੀ, ਲੇਕਿਨ ਅਚਾਨਕ ਉਹਨਾਂ ਨੂੰ ਦਿਲ ਦਾ ਦੌਰਾ ਪੈਣ ਨਾਲ ਉਹ ਸਾਡੇ ਕੋਲੋਂ ਵਿਦਾ ਹੋ ਗਏ। ਔਰ ਇੱਕ ਬਹੁਤ ਵਧੀਆ ਪਰਿਵਾਰ ਦੇ ਵਿੱਚ ਉਹਨਾਂ ਦੇ ਪਿਤਾ ਜੀ ਚੌਧਰੀ ਦਿੱਤ ਰਾਮ ਜੀ, ਜਿਨ੍ਹਾਂ ਨੇ ਸ਼ਹਾਦਤ ਪਾਈ ਅੱਤਵਾਦ ਦੇ ਖਿਲਾਫ ਲੜਦਿਆਂ, ਮੇਰੇ ਪਿਤਾ ਜੀ ਸਰਦਾਰ ਦਰਸ਼ਨ ਸਿੰਘ ਕੇਪੀ, ਇਹ ਸਾਰੇ ਇਕੱਠੇ ਇੱਕੋ ਹੀ ਏਜ ਗਰੁੱਪ ਦੇ ਸੀ, ਇਕੱਠੇ MLA ਰਹੇ ਔਰ ਇਕੱਠਿਆਂ ਨੇ ਸ਼ਹਾਦਤਾਂ ਦਿੱਤੀਆਂ ਔਰ ਇਸ Punjab ਨੂੰ ਅਮਨ ਔਰ ਸ਼ਾਂਤੀ ਲਿਆ ਕੇ ਦਿੱਤੀ ਹੈ। ਅੱਜ ਉਹਨਾਂ ਦੇ ਜਾਣ ਦੇ ਨਾਲ ਉਹਨਾਂ ਦੇ ਪਰਿਵਾਰ ਨੂੰ ਤਾਂ ਬਹੁਤ ਵੱਡਾ ਘਾਟਾ, ਲੇਕਿਨ ਸਮਾਜ ਨੂੰ, ਰਾਜਨੀਤੀ ਵਾਲਾਂ ਨੂੰ ਇਸ ਦਾ ਬਹੁਤ ਵੱਡਾ ਨੁਕਸਾਨ ਹੋਇਆ, ਘਾਟਾ ਪਿਆ। ਔਰ ਮੈਂ ਤਾਂ ਇਹੀ ਅਰਦਾਸ ਕਰਾਂਗਾ ਕਿ ਪਰਮਾਤਮਾ ਉਹਨਾਂ ਦੀ ਰੂਹ ਨੂੰ ਸ਼ਾਂਤੀ ਦੇ।
ਅੱਜ ਜਿਹੜੇ ਚੌਧਰੀ ਸਾਹਿਬ ਤਰਲੋਚਨ ਸਿੰਘ ਸੂੰਢ ਜੀ, ਸਾਬਕਾ ਵਿਧਾਇਕ ਇੱਥੇ ਕਾਂਗਰਸ ਪਾਰਟੀ ਦੇ ਸੀਗੇ, ਦੋ ਵਾਰ ਉਹਨਾਂ ਨੇ ਇੱਥੋਂ ਵਿਧਾਨ ਸਭਾ ਦਾ ਜਿਹੜਾ ਇਲੈਕਸ਼ਨ ਜਿੱਤਿਆ ਸੀਗਾ। ਤੇ ਅੱਜ ਜਿਹੜਾ ਉਹਨਾਂ ਦੇ ਇਸ ਘਾਟਾ ਜਿਹੜਾ ਆ, ਇਹ ਕਾਂਗਰਸ ਪਾਰਟੀ ਦੇ ਨਾਲ ਨਾਲ ਬੰਗਾ ਸ਼ਹਿਰ ਨੂੰ ਵੀ ਵੱਡਾ ਘਾਟਾ ਪਿਆ, ਕਿਉਂਕਿ ਇੱਕ ਸਿਰ ਕੱਢਵੇਂ ਔਰ ਜੁਝਾਰੂ ਲੀਡਰ ਸੀਗੇ, ਜਿਨ੍ਹਾਂ ਦੇ ਨੇਤਰਤਵ ਦੇ ਵਿੱਚ ਜਿਹੜਾ ਬੰਗਿਆਂ ਦੇ ਵਿੱਚ ਕੰਮ ਚੱਲਦਾ ਸੀ। ਬਹੁਤ ਜਿਹੜਾ ਆ ਦੁੱਖ ਦੀ ਲਹਿਰ ਆ ਪੂਰੇ ਸ਼ਹਿਰ ਦੇ ਵਿੱਚ, ਇਕੱਲੀ ਪਾਰਟੀ 'ਚ ਨਹੀਂ, ਸਾਰਾ ਜਿਹੜਾ ਬੰਗਾ ਸ਼ਹਿਰ ਆ, ਸਾਰੀਆਂ ਪਾਰਟੀਆਂ ਤੁਸੀਂ ਦੇਖਿਆ, ਐਮਸੀ, ਕੌਂਸਲਰ, ਹੋਰ ਸਾਰੀਆਂ ਪਾਰਟੀਆਂ ਦੇ ਸ਼ਾਮਲ ਹੋਏ ਆ ਔਰ ਸਾਰਿਆਂ ਨੇ ਆਪਣੀਆਂ ਸੋਸ਼ਲ ਮੀਡੀਆ ਤੇ ਵੀ ਪੋਸਟਾਂ ਪਾਈਆਂ। ਬਹੁਤ ਜਿਹੜਾ ਸਾਰਾ ਸ਼ਹਿਰ ਦੁਖੀ ਆ, ਇਹ ਜਿਹੜਾ ਵੱਡਾ ਜਿਹੜਾ ਘਾਟਾ ਪਿਆ ਆ। ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਕਿ ਇਹ ਜਿਹੜਾ ਘਾਟਾ ਜਿਹੜਾ ਉਹਨਾਂ ਦੇ ਪਰਿਵਾਰ ਨੂੰ ਔਰ ਸਾਰੇ ਸਮਾਜ ਨੂੰ ਮੰਨਣ ਦਾ ਜਿਹੜਾ ਬਲ ਬਖਸ਼ੇ। ਧੰਨਵਾਦ।
ਜੇ ਜਿਹੜਾ ਸਾਡੇ ਐਕਸ MLA ਤਰਲੋਚਨ ਸਿੰਘ ਜੀ ਸੂੰਢ, ਜਿਹੜਾ ਸਾਡੇ ਤੋਂ ਅੱਜ ਸਰੀਰਕ ਰੂਪ ਦੇ ਵਿੱਚ ਜੁਦਾ ਹੋ ਗਏ, ਇਹ ਬੰਗਾ ਦੀ ਸਿਆਸਤ ਵਾਸਤੇ ਬਹੁਤ ਵੱਡਾ ਵੱਡਾ ਘਾਟਾ ਆ, ਕਿਉਂਕਿ ਹਰ ਕਿਸੇ ਦੇ ਨਾਲ ਖੜ੍ਹਨਾ, ਹਰ ਕਿਸੇ ਦਾ ਸਾਥ ਦੇਣਾ ਤੇ ਗਰੀਬ ਲੋਕਾਂ ਦੀ ਬਾਂਹ ਫੜਨੀ, ਇਹ ਬਹੁਤ ਵੱਡਾ ਗੁਣ ਸੀਗਾ ਉਹਨਾਂ 'ਚ। ਹਰ ਦੁੱਖ ਸੁੱਖ ਦੇ ਵਿੱਚ ਸਭ ਤੋਂ ਅੱਗੇ ਹੋ ਕੇ ਉਹ ਸ਼ਾਮਲ ਹੁੰਦੇ ਸੀਗੇ। ਔਰ ਮੈਂ ਸਮਝਦਾ ਕਿਉਂਕਿ ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਉਹ ਇੱਕ ਵਧੀਆ ਇਨਸਾਨ ਸੀਗੇ ਤੇ ਬੰਗਾ ਸ਼ਹਿਰ ਨੂੰ ਬਹੁਤ ਵੱਡਾ ਨੁਕਸਾਨ ਹੈ।
ਹਾਂਜੀ।
ਮੈਂ ਸਮਝਦਾ ਬਹੁਤ ਹੀ ਦੁਖਦਾਈ ਘਟਨਾ ਹੋਇਆ। ਅਸੀਂ ਇਕੱਠੇ ਹੀ ਤਰਨ ਤਾਰਨ ਇੱਕੋ ਹੀ ਬੂਥ ਤੇ ਸਾਡੀ ਡਿਊਟੀ ਸੀ।
ਅੱਛਾ ਜੀ।
ਅਸੀਂ ਇਕੱਠੇ ਹੀ ਕੰਮ ਕਰ ਰਹੇ ਸੀ ਉੱਥੇ ਕਾਂਗਰਸ ਪਾਰਟੀ ਲਈ। ਮੈਂ ਇੱਕ ਦੋ ਦਿਨ ਦੀ ਬ੍ਰੇਕ ਲੈ ਕੇ ਮੈਂ ਵਾਪਸ ਹੀ ਉੱਥੇ ਹੀ ਸੀ।
ਅੱਛਾ ਜੀ।
ਜਦੋਂ ਕੱਲ੍ਹ ਇਹ ਖਬਰ ਸੁਣੀ ਹੈ ਤਾਂ ਮਨ ਬਿਲਕੁਲ ਵਿਚਲਿਤ ਹੋਇਆ ਔਰ ਬਹੁਤ ਹੀ ਮੰਦਭਾਗਾ ਹੋਇਆ। ਕਾਂਗਰਸ ਪਾਰਟੀ ਦੇ ਥੰਮ੍ਹ ਸੀਗੇ ਚੌਧਰੀ ਸਾਹਿਬ ਔਰ ਯਕੀਨ ਨਹੀਂ ਹੋ ਰਿਹਾ ਹਜੇ ਵੀ ਵੀ ਉਹ ਸਾਡੇ 'ਚ ਨਹੀਂ ਰਹੇ। ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਕਿ ਉਹਨਾਂ ਨੂੰ, ਇਸ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ 'ਚ ਸਥਾਨ ਦੇਵੇ ਔਰ ਪਰਿਵਾਰ ਨੂੰ ਔਰ ਸਾਨੂੰ ਸਾਰਿਆਂ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ੇ।
ਹਾਂਜੀ ਭਾਜੀ ਮਨਜਿੰਦਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਅੱਜ ਬੜਾ ਦੁੱਖ ਦੀ ਖਬਰ ਹੈ।
ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ। ਵਾਹਿਗੁਰੂ ਨੂੰ ਪਤਾ ਨਹੀਂ ਕੀ ਮਨਜ਼ੂਰ ਸੀ। ਮੈਂ ਆਪਣੇ ਪੱਤਰਕਾਰ ਭਾਈਚਾਰੇ ਵੱਲੋਂ ਸਾਰਿਆਂ ਨੂੰ ਇਸ ਗੱਲ ਦਾ ਬਹੁਤ ਦੁੱਖ ਦਾ ਪ੍ਰਗਟਾਵਾ ਕਰਦਾ ਔਰ ਪੱਤਰਕਾਰ ਭਾਈਚਾਰੇ ਨੂੰ ਇਸ ਗੱਲ ਦਾ ਬਹੁਤ ਦੁੱਖ ਹੈ ਕਿ ਇੱਕ ਸ਼ਹਿਰ ਦਾ ਬਹੁਤ ਹੀ ਵਧੀਆ ਨੁਮਾਇੰਦਾ ਸਾਨੂੰ ਛੱਡ ਕੇ ਚਲ ਗਿਆ ਹੈ ਔਰ ਆਪਣੇ ਭਾਈਚਾਰੇ ਵੱਲੋਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਉਹਨਾਂ ਦੀ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਅਤੇ ਇਲਾਕਾ ਨਿਵਾਸੀਆਂ ਨੂੰ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।